ਦੀ ਵਧਾਈ ਸ਼ੇਰਾਂ ਵਾਲੀਏ,
ਉਹ ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ।
ਜੈ ਮਾਂ।
ਤਾੜੀ ਲਾ ਕੇ ਜੈ। ਹੁਣ ਲਾਸਟ ਲਾਈਨਾਂ ਕਹਿਣ ਜਾ ਰਹੇ ਹਾਂ ਕਿ ਸਾਰੀ ਪ੍ਰਬੰਧਕ ਕਮੇਟੀ ਤੇ ਸਾਰੀ ਸੰਗਤ ਕੀ ਕਹਿ ਰਹੀ ਹੈ ਕਿ ਮਈਆ ਜੀ ਇਸ ਪਿੰਡ ਵਿੱਚ ਜਾ ਕੇ ਏਦਾਂ ਹੀ ਹੁੰਦੇ ਰਹਿਣ। ਮਈਆ ਜੀ ਸਾਰਿਆਂ ਤੇ ਇਸੇ ਤਰ੍ਹਾਂ ਆਪਣੀ ਅਪਾਰ ਕਿਰਪਾ ਰੱਖਣਾ। ਇੱਕ ਵਾਰ ਹੱਥ ਉੱਪਰ ਕਰ ਲਓ ਤੇ ਕੀ ਕਹਿਣਾ? ਉਹ ਤੇਰੀ ਮਿਹਰ ਨਾਲ ਮਈਆ ਗਗਨ ਰਚਾਏ ਨੇ,
ਜਗਨ ਰਜਾਈ ਮਈਆ ਜਗਨ ਰਜਾਈ ਨੇ,
ਦੂਰੋਂ ਦੂਰੋਂ ਮਈਆ ਤੇਰੇ ਭਗਤ ਬੁਲਾਏ ਨੇ,
ਭਗਤ ਬੁਲਾਏ ਮਈਆ ਭਗਤ ਬੁਲਾਏ ਨੇ,
ਤੇਰੀ ਮਿਹਰ ਨਾਲ ਮਈਆ ਦੂਰੋਂ ਦੂਰੋਂ
ਜਗਨ ਰਜਾਏ ਨੇ, ਮਈਆ ਤੇਰੇ ਭਗਤ ਬੁਲਾਏ ਨੇ।
ਬੱਚਿਆਂ ਦਾ ਰੱਖ ਲਈ ਖਿਆਲ ਸ਼ੇਰਾਂ ਵਾਲੀਏ,
ਉਹ ਤੈਨੂੰ ਤੇਰੇ ਤੈਨੂੰ ਤੇਰੇ ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ,
ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ, ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ, ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। ਹੋ ਹੋ। ਸੋ ਜੀ ਨੇ ਹਾਜ਼ਰੀ ਸਾਰੀ ਸੰਗਤ ਨੇ ਕਬੂਲ ਕਰਨੀ ਹੈ। ਬੋਲੀਏ ਸੱਚੇ ਦਰਬਾਰ ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਸਾਰੀ ਪ੍ਰਬੰਧਕ ਕਮੇਟੀ ਦੇ ਨਾਂ ਤੇ।
ਕੀ ਜੈ,
ਬੋਲੀਏ ਸੱਚੇ ਦਰਬਾਰ ਸੋ ਜੀ ਸਾਰੀ ਸੰਗਤ ਦਾ ਦਿਲੋਂ ਸ਼ੁਕਰਾਨਾ, ਕਿੰਨਾ ਪਿਆਰ ਤੇ ਮਾਣ ਬਖਸ਼ਿਆ, ਤੀਸਰੀ ਵਾਰ ਹਾਜ਼ਰੀ ਲਗਾਉਣ ਦਾ ਮੌਕਾ ਦਿੱਤਾ।
ਕੀ ਜੈ।
ਬੋਲੀਏ ਸੱਚੇ ਦਰਬਾਰ ਕੀ। ਸੋ ਜੀ ਬਹੁਤ ਸਾਰਾ ਮਾਣ, ਦਿਲੋਂ ਸ਼ੁਕਰਾਨਾ। ਤੇ ਇੱਕ ਵਾਰੀ ਜ਼ੋਰਦਾਰ ਤਾੜੀ ਲਗਾ ਦਿਓ ਸੇਵਕ ਟੀਵੀ ਚੌਵੀ ਚੈਨਲ ਦੇ ਨਾਂ ਤੇ, ਜਿਨ੍ਹਾਂ ਨੇ ਅੱਜ ਦਾ ਇਸ ਜਾਗਰਣ ਦੀ ਲਾਈਵ ਕਵਰੇਜ ਕੀਤੀ ਹੈ। ਬੋਲੀਏ ਸੱਚੇ ਦਰਬਾਰ ਕੀ। ਤੇ ਇੱਕ ਵਾਰੀ ਜ਼ੋਰਦਾਰ ਤਾੜੀ ਸਾਡੇ ਮੈਜੀਸ਼ੀਅਨ ਪਰਿਵਾਰ ਦੇ ਨਾਂ ਤੇ, ਹੱਥ ਉੱਪਰ ਕਰਕੇ, ਜਿਨ੍ਹਾਂ ਦੀ ਬਦੌਲਤ ਗਾ ਹੋ ਜਾਂਦਾ ਏ। ਤੇ ਸਾਡੇ ਗੋਰਾ ਰੱਬੋਂ ਵੀਰ ਜੀ, ਕਾਕਾ ਵੀਰ ਜੀ ਤੇ ਕੁਲਵਿੰਦਰ ਵੀਰ ਜੀ ਤੇ ਸਾਰੀ ਕਮੇਟੀ, ਸਾਰੀ ਸੰਗਤ, ਸਾਰੇ ਪਿੰਡ ਦਾ ਦਿਲੋਂ ਸ਼ੁਕਰਾਨਾ। ਬੋਲੀਏ ਸੱਚੇ ਦਰਬਾਰ ਕੀ। ਇੱਕ ਵਾਰੀ ਸਾਊਂਡ ਦੇ ਨਾਂ ਤੇ ਜ਼ੋਰਦਾਰ ਤਾੜੀ ਲਗਾ ਦਿਓ। ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਤੇ ਸਾਡੇ ਭਾਜੀ ਹਰਜੀਤ ਲਾਲ ਕਲਾਂ ਜੀ, ਉਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਬੋਲੀਏ ਸੱਚੇ ਦਰਬਾਰ ਕੀ। ਸੋ ਜੀ ਸ਼ੁਕਰੀਆ ਜੀ ਸਾਰਿਆਂ ਦਾ।
ਹੈਲੋ, ਸੰਗਤ ਨੂੰ ਬੇਨਤੀ ਹੈ ਵੀ ਇੱਕ ਵਾਰ ਤਾੜੀ ਮਾਰ ਦਿਓ ਫਿਰ, ਜੇਕਰ ਵਧੀਆ ਗਾਇਆ, ਤੁਹਾਨੂੰ ਵਧੀਆ ਲੱਗਿਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੀਮਾਨ ਸਿਸਟਰ ਜੀ ਤਿੰਨ ਸਾਲ ਲਗਾਤਾਰ ਇਸ ਮਹਾਮਾਈ ਦੇ ਜਾਗਰਣ ਦੇ ਵਿੱਚ ਪਹੁੰਚੇ ਨੇ। ਅਸੀਂ ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਪਿੰਡ ਰੱਬੋਂ ਦੀ ਤਰਫੋਂ ਬਹੁਤ ਬਹੁਤ ਧੰਨਵਾਦ। ਮੇਰਾ ਛੋਟਾ ਵੀਰ ਕੁਲਵਿੰਦਰ ਜੋ ਕਿ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਹਰਜੀਤ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ, ਪ੍ਰਦੀਪ ਭਾਜੀ ਹੋਣੀ ਔਰ ਸਾਡਾ ਗੋਰਾ ਰੱਬੋ ਜੀ, ਕਬੱਡੀ ਦਾ ਮਹਾਨ ਬੁਲਾਰਾ ਕਹਿ ਦਈਏ, ਕਬੱਡੀ ਦਾ ਮਹਾਨ ਕਬੱਡੀ ਕਮੈਂਟੇਟਰ, ਅੰਤਰਰਾਸ਼ਟਰੀ ਬੁਲਾਰਾ, ਜਿਸ ਨੌਜਵਾਨ ਨੂੰ ਗੱਡੀਆਂ ਦੇ ਨਾਲ ਵੀ ਸਨਮਾਨ ਹੋਏ ਨੇ, ਮੇਰਾ ਛੋਟਾ ਵੀਰ ਆ, ਦਿਲੋਂ ਪਿਆਰ ਕਰਦਾ ਹੈ। ਮੈਂ ਫਿਰ ਇੱਕ ਵਾਰ ਵੀਰ ਕੁਲਵਿੰਦਰ ਉਹਨਾਂ ਦਾ, ਵੀਰ ਪ੍ਰਦੀਪ ਉਹਨਾਂ ਦਾ, ਹਰਜੀਤ ਉਹਨਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਡੇ ਨੌਜਵਾਨ ਵੀਰ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ ਮਹਾਮਾਈ ਦੇ ਜਾਗਰਣ ਦੇ ਵਿੱਚ, ਤਹਿ ਦਿਲੋਂ ਧੰਨਵਾਦ। ਉਚੇਚੇ ਤੌਰ ਤੇ ਵੱਡਾ ਧੰਨਵਾਦ ਬਾਬਾ ਹਰਦੇਵ ਰਾਮ ਜੀ, ਉਸ ਪਰਮਾਤਮਾ ਦੇ ਪਰਮੇਸ਼ਰ ਦੇ ਅੱਲਾ ਦਾਤਾ ਵਾਹਿਗੁਰੂ ਦੇ ਨਾਲ ਜਿਨ੍ਹਾਂ ਦੀ ਸਿੱਧਾ ਸਿੱਧੀ ਲੱਗੀ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਬਾਬਾ ਹਰਦੇਵ ਰਾਮ ਜੀ ਹੋਰਾਂ ਦਾ, ਉਹ ਵੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਨੇ। ਅਸੀਂ ਧੀਮਾਨ ਸਿਸਟਰ ਜੀ ਹੋਰਾਂ ਦਾ, ਉਹਨਾਂ ਦੇ ਨਾਲ ਸਾਡੇ ਵੀਰ ਸਾਜੀ ਭਰਾ ਸਰਦਾਰ ਲਖਵੀਰ ਸਿੰਘ ਜੀ, ਜੋ ਕਿ ਸਨਮਾਨ ਚਿੰਨ੍ਹ ਲੈ ਰਹੇ ਨੇ ਬਾਬਾ ਹਰਦੇਵ ਰਾਮ ਜੀ ਹੋਰਾਂ ਦਾ। ਉਚੇਚੇ ਤੌਰ ਤੇ ਬਹੁਤ ਵੱਡਾ ਸਹਿਯੋਗ ਕਹਿ ਦਈਏ। ਅਸੀਂ ਫਿਰ ਇੱਕ ਵਾਰ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਵੀਰ ਕੁਲਵਿੰਦਰ ਉਹਨਾਂ ਵੱਲੋਂ, ਗੋਰਾ ਰੱਬਾ ਜੀ ਰੱਬੋ ਜੀ ਉਹਨਾਂ ਵੱਲੋਂ ਔਰ ਪ੍ਰਦੀਪ ਸਿੰਘ ਜੀ, ਵੀਰ ਹਰਜੀਤ ਸਿੰਘ ਜੀ, ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰਦੇਵ ਰਾਮ ਜੀ ਉਹਨਾਂ ਦਾ ਜਿਹੜਾ ਮਾਣ ਸਨਮਾਨ ਮੇਰੇ ਵੀਰ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਧੀਮਾਨ ਸਿਸਟਰ ਜੀ, ਲਗਾਤਾਰ ਤਿੰਨ ਸਾਲ ਹਾਜ਼ਰੀ ਭਰੀ ਹੈ, ਬਹੁਤ ਹੀ ਖੂਬਸੂਰਤ ਬੁਲੰਦ ਆਵਾਜ਼ਾਂ ਨੇ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਬਹੁਤ ਛੋਟੀ ਉਮਰ ਦੇ ਵਿੱਚ ਵੱਡੀਆਂ ਪਲਾਂਘਾਂ ਪੁੱਟੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਧੀਮਾਨ ਸਿਸਟਰ ਜੀ ਉਹਨਾਂ ਦਾ, ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਕੈਸ਼ੀਅਰ ਕਾਕਾ ਰੱਬੋਂ ਸਾਹਿਬ, ਉਹਨਾਂ ਦੇ ਨਾਲ ਮੇਰੇ ਵੀਰ ਮੀਤ ਪ੍ਰਧਾਨ ਹਰਜੀਤ ਸਿੰਘ ਜੀ ਹੋਰੀ ਤੇ ਮੁੱਖ ਸਲਾਹਕਾਰ ਗੋਰਾ ਰੱਬੋਂ ਜੀ। ਪੂਰੀ ਪ੍ਰਬੰਧਕ ਕਮੇਟੀ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੁਸੀਂ ਉਚੇਚੇ ਤੌਰ ਤੇ ਪਹੁੰਚ ਕੇ ਮਹਾਮਾਈ ਦੇ ਜਾਗਰਣ ਦੇ ਵਿੱਚ ਹਾਜ਼ਰੀ ਭਰੀ ਹੈ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਬੱਬੀ ਸਾਊਂਡ ਸਰਵਿਸ ਬੜੀ ਪਿਆਰੀ ਸਾਊਂਡ ਹੈ, ਸੋ ਬਹੁਤ ਬਹੁਤ ਧੰਨਵਾਦ। ਮੇਰੇ ਵੀਰ ਨੂੰ ਬੇਨਤੀ ਹੈ ਵੀ ਉਹ ਵੀ ਕਿਰਪਾ ਕਰਕੇ ਸਨਮਾਨ ਚ ਲੈ ਲੈਣ। ਬੱਬੀ ਸਾਊਂਡ ਸਰਵਿਸ, ਸੇਵਕ ਚੌਵੀ ਟੀਵੀ ਚੈਨਲ, ਮੇਰੇ ਵੀਰ ਜਿਨ੍ਹਾਂ ਨੇ ਅੱਜ ਦੇ ਇਸ ਮਹਾਮਾਈ ਦੇ ਜਾਗਰਣ ਨੂੰ ਲਾਈਵ ਕੀਤਾ ਹੈ, ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਕਿਰਪਾ ਕਰਕੇ ਸਨਮਾਨ ਚ ਲੈ ਲੈਣ। ਸੇਵਕ ਚੌਵੀ ਟੀਵੀ ਚੈਨਲ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਹੈ, ਜਿਨ੍ਹਾਂ ਦਾ ਗੋਰੇ ਰੱਬੋ ਨਾਲ ਭਾਈਆਂ ਵਰਗਾ ਪਿਆਰ ਹੈ। ਬਰਿੰਦਰ ਚੌਹਾਨ ਜੀ ਬਹੁਤ ਹੀ ਵਧੀਆ ਸਾਜੀ ਮੇਰੇ ਵੀਰ, ਜਿਵੇਂ ਕਹਿ ਦਈਏ ਬਹੁਤ ਵਧੀਆ ਸੇਵਾ ਨਿਭਾਈ ਹੈ। ਵਰਿੰਦਰ ਚੌਹਾਨ ਜੀ, ਮੈਂ ਪੂਰੇ ਗਰੁੱਪ ਨੂੰ ਬੇਨਤੀ ਕਰਾਂ ਵੀ ਉਹ ਕਿਰਪਾ ਕਰਕੇ ਸਨਮਾਨ ਚ ਲੈ ਲੈਣਗੇ। ਸੰਗਤ ਦਾ ਧੰਨਵਾਦ, ਭੈਣਾਂ ਦਾ ਧੰਨਵਾਦ, ਛੋਟੇ ਛੋਟੇ ਬੱਚੇ ਬਹੁਤ ਲੰਮਾ ਸਮਾਂ ਜਿਨ੍ਹਾਂ ਨੇ ਮਹਾਮਾਈ ਦੇ ਜਾਗਰਣ ਦੇ ਵਿੱਚ ਹਾਜ਼ਰੀ ਭਰੀ ਹੈ। ਵਾਹ ਜੀ ਵਾਹ, ਕੰਮਾ ਸਾਡਾ ਵੀਰ, ਜਿੱਦਾਂ ਮੇਰੇ ਵੀਰ ਨੇ ਦੱਸਿਆ ਰੱਬੋਂ ਸਾਹਿਬ ਹੋਰਾਂ ਨੇ ਵੀ ਕੰਮਾ ਮੇਰਾ ਵੀਰ ਭਵਨ ਵਾਲਾ, ਪਿਛਲੇ ਸਾਲ ਵੀ ਵੀਰੇ ਭਰਾ ਦੇ ਦਰਸ਼ਨ ਦਿਦਾਰੇ ਕਰੇ ਸੀ। ਕੰਮਾ ਸਾਡਾ ਵੀਰ ਭਵਨ ਵਾਲਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਬਹੁਤ ਹੀ ਖੂਬਸੂਰਤ ਜਿਹੜਾ ਭਵਨ ਸਜਾਇਆ ਕੰਮਾ ਸਾਡਾ ਵੀਰ ਭਵਨ ਵਾਲਾ, ਉਹਨਾਂ ਦਾ ਵੀ ਧੰਨਵਾਦ। ਹਾਂਜੀ ਵੀਰੇ ਅੱਗੇ। ਇਹ ਨੇ ਸਾਡੇ ਵਰਿੰਦਰ ਚੌਹਾਨ ਜੀ ਧੀਮਾਨ ਸਿਸਟਰ ਜੀ, ਉਹਨਾਂ ਦੇ ਨਾਲ ਲਗਾਤਾਰ ਦੋ ਤਿੰਨ ਸਾਲ ਆਪਣੇ ਇਸ ਮਹਾਮਾਈ ਦੇ ਜਾਗਰਣ ਦੇ ਵਿੱਚ ਜਿਨ੍ਹਾਂ ਨੇ ਹਾਜ਼ਰੀ ਭਰੀ ਹੈ। ਬਹੁਤ ਹੀ ਵਧੀਆ ਸਾਜੀ ਮੇਰੇ ਵੀਰ, ਮਾਤਾ ਜੀ ਮਿਹਰ ਕਰਨ ਦੇਸ਼ਾਂ ਵਿਦੇਸ਼ਾਂ ਦੇ ਟੂਰ, ਬਹੁਤ ਹੀ ਵਧੀਆ ਸਾਜੀ ਮੇਰੇ ਭਰਾ ਵਰਿੰਦਰ ਚੌਹਾਨ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ।
ਹੁਣ ਸਨਮਾਨ ਕਰਾਂਗੇ ਜੀ ਅਸੀਂ ਹਰਜੀਤ ਸਿੰਘ ਲਾਲ ਕਲਾਂ। ਬਹੁਤ ਵਧੀਆ ਸਾਡੇ ਵੀਰ ਨੇ ਸੇਵਾ ਨਿਭਾਈ ਆ।